ਮਿੰਟੂ ਜੀ, Sukhbir Singh Badal ਹੋਰਾਂ ਦੀ ਗੱਲ ਕਰ ਰਹੇ ਸੀ, ਉਹ ਵੀ ਭਾਈ ਕਾਫੀ ਐਕਟਿਵ ਨੇ। ਜਿਵੇਂ ਕਹਿੰਦੇ ਹੁੰਦੇ ਨਾ ਵੀ ਇੱਕ ਇੱਕ ਕਰਕੇ ਸਾਰਿਆਂ ਨੂੰ ਮੋੜ ਕੇ ਲੈ ਕੇ ਆ ਰਿਹਾ। ਪਹਿਲਾਂ Sohan Singh Thandal ਸਾਹਿਬ, ਫਿਰ ਜੋਸ਼ੀ ਸਾਹਿਬ ਦੀ ਗੱਲ ਕੀਤੀ, ਫਿਰ ਬੀਬੀ ਜੀ ਪ੍ਰੀਤੀ ਮਲਹੋਤਰਾ ਨਾਲ ਜੁੜ ਗਏ। ਅਤੇ ਮੈਨੂੰ ਲੱਗਦਾ ਵੀ ਪਹਿਲਾਂ ਵਾਲਾ ਜਿਹੜਾ ਇਕੱਠ ਹੈ ਅਤੇ ਪਹਿਲਾਂ ਵਾਲੀਆਂ ਜਿਹੜੇ ਕਹਿ ਲਓ ਕਿ ਜੁੜਾਅ ਸੀਗਾ, ਉਹ ਹੌਲੀ ਹੌਲੀ ਕਾਇਮ ਹੋ ਜਾਣਾ। ਦੁਬਾਰਾ ਲੈ ਕੇ ਆ ਰਿਹਾ ਸਾਰਿਆਂ ਨੂੰ, ਮਨਾ ਵੀ ਰਹੇ ਆ, ਲਿਆ ਵੀ ਰਹੇ ਆ। ਅਤੇ ਇਸ ਤਰ੍ਹਾਂ ਜੇ ਵੇਖੀਏ ਤਾਂ ਭਵਿੱਖ ਆਉਣ ਵਾਲਾ ਥੋੜ੍ਹਾ ਜਿਹਾ ਬਰਾਈਟ ਹੈ, ਚੰਗਾ ਹੈ।
ਦੇਖੋ, ਮੇਰਾ ਮੰਨਣਾ ਹੈ ਕਿ ਜੋ ਰਿਵਾਈਵਲ ਹੁੰਦਾ ਨਾ,
ਹੂੰ
ਯਾਨੀ ਪਤਨ ਤੋਂ ਬਾਅਦ ਜੋ ਤੁਸੀਂ ਪਤਨ ਜਦੋਂ ਹੋ ਜਾਂਦਾ ਹੈ, ਡਾਊਨਫਾਲ, ਉਸ ਤੋਂ ਬਾਅਦ ਜਿਹੜੀ ਰਿਵਾਈਵਲ ਹੁੰਦੀ ਹੈ ਨਾ ਜੀ, ਰਿਵਾਈਵਲ ਇੰਨੀ ਸੌਖੀ ਤੇ ਸਰਲ ਨਹੀਂ ਹੁੰਦੀ।
ਜੀ। ਹੂੰ
ਵੀ ਰਿਵਾਈਵਲ ਸ਼ਬਦ ਆਪਣੇ ਆਪ ਦੇ ਵਿੱਚ ਬੋਲਣਾ ਬਹੁਤ ਸੁਖਾਲਾ ਹੈ, ਪਰ ਉਹਦੇ ਚੋਂ ਗੁਜ਼ਰਨਾ, ਉਹ ਪ੍ਰੋਸੈਸ ਚੋਂ ਗੁਜ਼ਰਨਾ ਤੇ ਫਿਰ ਉਹਦੇ ਚੋਂ ਗਾਂਹ ਕਹਿ ਲਓ ਕਿ ਸਕਸੀਡ ਹੋ ਜਾਣਾ, ਇਹ ਇੱਕ ਆਪਣੇ ਆਪ ਦੇ ਵਿੱਚ ਸਫ਼ਰ ਬਹੁਤ ਕਹਿ ਲਓ ਕਿ ਵੱਡਾ ਤੇ ਔਖਾ, ਅਸੰਭਵ ਨਹੀਂ ਹੈ, ਅਸੰਭਵ ਨਹੀਂ ਹੈ।
ਹੂੰ ਜੀ ਜੀ। ਅਸੰਭਵ ਕੁਛ ਨਹੀਂ ਹੁੰਦਾ, ਕਹਿੰਦੇ ਹੁੰਦੇ ਆ ਕਿ ਸਭ ਕੁਝ ਮੌਕੇ ਦੇ ਹਿਸਾਬ ਨਾਲ ਚੱਲ ਜਾਂਦਾ ਕੰਮ।
ਹੁਣ ਅਕਾਲੀਆਂ ਨੂੰ ਲੋਕ ਯਾਦ ਤੇ ਜ਼ਰੂਰ ਕਰਨ ਲੱਗ ਪਏ ਆ, ਪਰ ਮੈਂ ਜਿਵੇਂ ਕਹਿ ਰਿਹਾ ਕਿ ਇਹ ਹਾਲੇ ਜਿਵੇਂ ਤੁਸੀਂ ਕਿਹਾ ਕਿ ਫਿਊਚਰ ਬਰਾਈਟ, ਇਸ ਸਵਾਲ ਦਾ ਜਵਾਬ ਦੇਣਾ ਔਖਾ ਹੈ ਕਿ ਜਿਵੇਂ ਜਿਵੇਂ ਸਮਾਂ ਗਾਂਹ ਤੁਰੇਗਾ, ਖਾਸ ਤੌਰ ਤੇ ਅਲਾਇੰਸ 'ਚ ਜਾਂਦੇ ਆ ਕਿ ਨਹੀਂ।
ਹੂੰ ਜੀ।
ਜਿਸ ਦਿਨ ਇਹ ਅਲਾਇੰਸ ਨੂੰ ਮਤਲਬ ਕਿ ਰੱਦ ਕਰ ਗਏ ਜਾਂ ਕਹਿ ਲਓ ਕਿ ਗੱਲ ਲੱਗ ਗਏ, ਫਿਰ ਉਦੋਂ ਬਾਅਦ ਅਸਲ ਦੇ ਵਿੱਚ ਤਸਵੀਰ ਖੁੱਲੇਗੀ।
ਹੂੰ ਹੂੰ ਜੀ। ਬਿਲਕੁਲ।
ਫਿਲਹਾਲ ਇਹੋ ਆ ਕਿ Sukhbir Singh Badal ਆਪਦਿਆਂ ਨੂੰ ਵੀ ਮਨਾ ਰਹੇ ਆ
ਹੂੰ
ਤੇ ਦੂਜੇ ਵੀ ਕਹਿ ਰਹੇ ਆ ਕਿ ਕਬ ਕੇ ਵਿਛੜੇ ਮਿਲੇ ਹੈ ਆ ਕੇ ਕਹਾਂ, ਠੰਡਲ ਹੋ ਰਹੀ, ਠੀਕ ਹੈ ਨਾ ਜੀ, ਜੋਸ਼ੀ ਹੋ ਰਹੀ।
ਜੀ। ਹੂੰ
ਤੇ ਇਹ ਵੀ ਬਾਦਲ ਸਾਹਿਬ ਵੀ ਕਹਿੰਦੇ ਆ ਕਿ ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਮੇਲੇ ਵੀ ਜੱਗ ਜਿਉਂਦਿਆਂ ਦੇ ਆ ਕਿ ਆਪਾਂ ਇਕੱਠੇ ਹੋ ਜਾਈਏ।
ਜੀ ਜੀ ਜੀ। ਹੂੰ
ਹੁਣ ਇਹਦਾ ਮਤਲਬ ਇਹ ਹੈ ਕਿ ਜਿੱਦਾਂ ਹੁਣ ਤੁਸੀਂ ਇੱਕ ਨਾਮ ਲਿਆ ਬੀਬੀ ਪ੍ਰੀਤੀ ਦਾ, ਬੀਬੀ ਪ੍ਰੀਤੀ ਨੇ ਫੈਸਲਾ ਪਤਾ ਨਹੀਂ ਕੀ ਸੋਚ ਕੇ ਲਿਆ, ਕਿਉਂਕਿ ਸਾਰੀਆਂ ਜਿਹੜੀਆਂ ਕਹਿ ਲਓ ਕਿ ਸਾਂਝੀਆਂ ਧਿਰਾਂ ਸੀ ਉਹ ਉਹਨਾਂ ਵੱਲ ਦੌੜੀਆਂ, ਸਮਰਥਨ ਦਿੱਤਾ।
ਜੀ। ਹੂੰ
ਪਤਾ ਨਹੀਂ ਕਿੱਦਾਂ ਅਕਾਲੀਆਂ ਨੇ ਉਹਨਾਂ ਨੂੰ ਮਤਲਬ ਰਾਜ਼ੀ ਕੀਤਾ।
ਜੀ।
ਸੋਚ ਕੇ ਦੇਖਣ ਵਾਲੀ ਗੱਲ ਹੈ ਨਾ, ਕਿਉਂਕਿ ਬੀਬੀ ਪ੍ਰੀਤੀ ਮਲਹੋਤਰਾ ਦੀ ਬਗਾਵਤ, ਮੈਂ ਅੱਗੇ ਵੀ ਕਿਹਾ ਸੀਗਾ, ਇਹ ਸੋਚਣ ਵਾਲੀ ਗੱਲ ਹੈ ਕਿ ਸਰਕਾਰ ਦਾ ਡੇਢ ਸਾਲ ਹਾਲੇ ਬਕਾਇਆ ਹੋਵੇ, ਐਡਾ ਵੱਡਾ ਅਹੁਦਾ ਹੋਵੇ,
ਬਿਲਕੁਲ। ਹੂੰ ਜੀ।
ਬੰਦਾ ਜੇ ਛੱਡ ਰਿਹਾ ਹੈ, ਯਾਨੀ ਕਹਿਣ ਦਾ ਮਤਲਬ ਹੈ ਬੀਬੀ ਜੀ ਜੇ ਛੱਡ ਰਹੇ ਆ, ਤਾਂ ਯਾਰ ਕੁਝ ਨਾ ਕੁਝ ਤਾਂ ਸੋਚ ਦੇ ਵਿੱਚ ਹੋਏਗਾ, ਕੁਝ ਨਾ ਕੁਝ ਤੇ ਪੈਂਤੜੇ ਦੀ ਸਮਝ ਹੋਏਗੀ ਨਾ।
ਹੂੰ ਜੀ।
ਹੁਣ ਮਤਲਬ ਕਿ ਇਹ ਸੋਚਣ ਵਾਲੀ ਗੱਲ ਆ ਕਿ ਉਹਨਾਂ ਨੇ ਉਸ ਬੀਬੀ ਨੂੰ, ਜਿਸ ਨੂੰ ਬਹੁਤ ਵੱਡੀ ਹਮਾਇਤ ਮਿਲਦੀ ਪਈ ਸੀ, ਕਵਰੇਜ ਮਿਲਦੀ ਪਈ ਸੀ, ਚਰਚਾ ਮਿਲਦੀ ਪਈ ਸੀ, ਉਹਨਾਂ ਨੇ ਇੱਕ ਦਲ ਜੁਆਇਨ ਕੀਤਾ ਹੈ।
ਹੂੰ ਜੀ।
ਤਾਂ ਇਹਦਾ ਮਤਲਬ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਬਹੁਤ ਬਰੀਕੀ ਨਾਲ ਉਹਦੇ ਤੇ ਕੰਮ ਕੀਤਾ।
ਹੂੰ
ਹਾਂ, ਇੱਥੋਂ ਆਪਾਂ ਇੱਕ ਚੀਜ਼ ਜਿਹੜੀ ਹੈ ਉਹ ਕਿਤੇ ਨਾ ਕਿਤੇ ਕਿਆਫੇ ਦੇ ਰੂਪ ਦੇ ਵਿੱਚ ਵੇਖ ਸਕਦੇ ਹਾਂ ਕਿ ਇਕੱਲੇ ਆਪਣੇ ਹੀ ਨਾਲ ਰਲਾਉਣ ਦਾ ਯਤਨ ਨਹੀਂ ਕਰਨਗੇ, ਬਲਕਿ ਜਿਹੜਾ ਕੋਈ ਨਿਰਾਸ਼ਾਵਾਦੀ ਇੱਧਰੋਂ ਨਿਕਲਦਾ ਜਾਏਗਾ, ਬਗਾਵਤ ਕਰਕੇ ਆਪਣੀ ਕਹਿ ਲਓ ਕਿ ਇੱਜ਼ਤ ਬਚਾ ਕੇ ਨਿਕਲੇਗਾ, ਉਹਨਾਂ ਨੂੰ ਵੀ ਮਨਾਉਣ ਦਾ ਯਤਨ ਕਰਨਗੇ, ਆਪਣੇ ਵੱਲ ਲਿਆਉਣ ਦਾ ਯਤਨ ਕਰਨਗੇ।
ਹੂੰ ਜੀ।
ਤਾਂ ਇਹ ਸਾਫ਼ ਹੈ ਕਿ ਘੱਟੋ ਘੱਟ ਰਿਵਾਈਵਲ ਦੀ ਲੜਾਈ ਜ਼ਰੂਰ ਲੜਨਗੇ। ਹੁਣ ਇਹ ਸਤਾਈ ਵਾਲੀ ਉਹ ਸ਼ੁਰੂ ਕਰ ਚੁੱਕੇ ਆ।
ਹੂੰ ਹੂੰ ਜੀ।
ਜਿਵੇਂ ਤੁਸੀਂ ਕਿਹਾ ਕਿ ਹਾਂ ਬਈ ਇਹ ਰਿਵਾਈਵ ਹੋ ਜਾਣਗੇ, ਉਸ ਸਵਾਲ ਦਾ ਫਿਲਹਾਲ ਆਪਾਂ ਜਵਾਬ ਤਤਫਟ ਨਹੀਂ ਦੇ ਸਕਦੇ।
ਹੂੰ ਜੀ।
ਮੈਨੂੰ ਥੋੜ੍ਹਾ ਜਿਹਾ ਸਮਾਂ ਦਿਓ, ਮੈਨੂੰ ਆਪਣੇ ਪੱਧਰ ਤੇ ਕਰਨ ਦਿਓ, ਥੋੜ੍ਹਾ ਗੱਲਬਾਤ ਦਾ ਸਿਲਸਿਲਾ ਤੋਰਨ ਦਿਓ ਇਹਨਾਂ ਦੇ ਆਗੂਆਂ ਦੇ ਨਾਲ।
ਜਾਣਕਾਰੀਆਂ ਇਕੱਠੀਆਂ ਕਰਨ ਦੀ ਹੈ ਜੀ। ਹੂੰ
ਜਿਵੇਂ ਕਿਤੇ ਕੋਈ ਮਿਲਦਾ, ਕਿਤੇ ਇਕੱਠੇ ਹੋਈ ਜਾਂਦੇ ਇਤਫਾਕਨ, ਕੋਈ ਮਿਲ ਗਿਆ ਉਹੋ ਜਿਹਾ, ਫਿਰ ਉਹ ਆਪਾਂ ਨੂੰ ਅੱਗੋਂ ਦੀ ਰੂਪਰੇਖਾ ਦੱਸ ਦੇਗਾ ਕਿ ਹਾਂ ਯਾਰ ਸਾਡਾ ਆਹ ਪਲਾਨ ਆ, ਇੱਦਾਂ ਉੱਦਾਂ।
ਜੀ ਜੀ ਜੀ। ਹੂੰ
ਤਾਂ ਕੁਝ ਗੱਲਾਂ ਫਿਰ ਦੂਜੇ ਪਾਸੇ ਤੋਂ ਆਮ ਆਦਮੀ ਪਾਰਟੀ ਉਹਨਾਂ ਤੋਂ ਵੀ ਆਪਾਂ ਨੂੰ ਸੁੰਘਣੀਆਂ ਪੈਣਗੀਆਂ ਕਿ ਲੋਕ ਹੁਣ ਹੇਠਲੇ ਪੱਧਰ 'ਤੇ ਉਹਨਾਂ ਨਾਲ ਜੁੜੇ ਕੀ ਸੋਚ ਰਹੇ ਆ।
ਹੂੰ ਜੀ ਜੀ।
ਮਤਲਬ ਕਿ ਹਾਲੇ ਇਹ ਕਹਿਣਾ ਕਿ ਬਈ ਸਕਸੀਡ ਕਰ ਜਾਣਗੇ ਇਸ ਪ੍ਰੋਸੈਸ ਨੂੰ, ਹਾਲੇ ਕੁਝ ਨਹੀਂ।
ਉਹ ਹਾਂ, ਇੱਕ ਪਾਸੜ ਫੈਸਲਾ ਤੇ ਕੋਈ ਵੀ ਨਹੀਂ ਕਿਹਾ ਜਾ ਸਕਦਾ ਜੀ।
ਇਸ ਸਵਾਲ ਦਾ ਜਵਾਬ ਮੇਰੇ ਖਿਆਲ ਦੇ ਨਾਲ ਨਹੀਂ ਹੈ।
ਜੀ ਜੀ ਮਿੰਟੂ ਜੀ, ਬਿਲਕੁਲ ਜੀ। ਸ਼ੁਕਰੀਆ ਜੀ ਦੋਸਤੋ ਤੁਹਾਡਾ ਸਾਰਿਆਂ ਦਾ। ਖੈਰ ਚਲੋ ਗੱਲਾਂ ਬਾਤਾਂ ਚੱਲ ਰਹੀਆਂ ਨੇ। ਬਲੀ ਸਾਹਿਬ ਕਹਿ ਰਹੇ ਨੇ ਪ੍ਰੀਤੀ ਦੇ ਮਗਰ ਪੈ ਗਏ ਸੀ, ਕਹਿੰਦੇ ਸ਼ਾਸਨ ਤੇ ਪ੍ਰਸ਼ਾਸਨ ਵਾਲੇ ਦੋਨੋਂ, ਇਸ ਕਰਕੇ ਕਹਿੰਦੇ ਉਹਨਾਂ ਨੇ ਰਾਜਨੀਤੀ ਦੀ ਸ਼ਰਨ ਲਈ ਹੈ। ਖੈਰ ਚਲੋ ਜੀ, ਉਹ ਤਾਂ ਪਹਿਲਾਂ ਰਾਜਨੀਤੀ ਦੇ ਸੀਗੇ, ਸ਼ਰਨ ਵੀ ਸੀ, ਹੁਣ ਮੌਕੇ 'ਤੇ ਖੈਰ ਕੀ ਹਾਲਾਤ ਬਣੇ ਨੇ ਉਹ ਤੇ ਹੁਣ ਮੌਕਾ ਹੀ ਦੱਸੂਗਾ ਆਉਣ ਵਾਲੇ ਟਾਈਮ ਦੇ ਵਿੱਚ ਉਹ ਕਿਸ ਤਰ੍ਹਾਂ ਵਿਚਰਦੇ ਆ।
ਦੇਖੋ, ਕਾਹਲੋਂ ਸਾਹਿਬ ਕਹਿ ਰਹੇ ਆ, ਇੱਕ ਅਪਡੇਟ ਦੇ ਰਹੇ ਆ ਕਿ ਰੂਪਾਨੀ ਸਾਹਿਬ ਡੈਡ ਡਿਕਲੇਅਰ ਕਰ ਦਿੱਤੇ ਗਏ ਨੇ, ਵਿਜੇ ਰੂਪਾਨੀ।
ਉਹ
ਸੋ ਅਸੀਂ ਕੋਈ ਕਨਫਰਮੇਸ਼ਨ ਤੇ ਨਹੀਂ ਕਰ ਸਕਦੇ, ਪਰ ਚਲੋ ਦੁਖਦ ਹੈ ਜੀ, ਸੰਵੇਦਨਾ ਹੈ ਜੀ।
ਜੀ ਬਿਲਕੁਲ, ਕਿਸੇ ਦਾ ਵੀ ਚਲੇ ਜਾਣਾ ਬਹੁਤ ਦੁਖਦ ਹੈ ਇਸ ਤਰ੍ਹਾਂ। ਅਤੇ ਖੈਰ ਮਿੰਟੂ ਜੀ, ਕੱਲ੍ਹ ਸਮਾਂ ਹੋ ਗਿਆ, ਜਾਂਦੇ ਜਾਂਦੇ ਗੱਲ ਹੋਰ ਕਰ ਲਈਏ ਆਪਾਂ। ਕੱਲ੍ਹ ਆਪਾਂ ਇੱਕ ਆਡੀਓ 'ਤੇ ਗੱਲ ਕੀਤੀ ਸੀ ਕਿ ਇੱਕ ਕਥਿਤ ਤੌਰ 'ਤੇ ਇੱਕ ਵਕੀਲ ਦੀ ਆਡੀਓ ਸੀ, ਇੱਕ ਪ੍ਰਭ ਦਾਸੂਵਾਲ ਗੈਂਗਸਟਰ ਦੇ ਨਾਲ।
ਰੁਕੋ ਪਹਿਲਾਂ ਮਲੂਕ ਸਿੰਘ ਜ਼ੀਰੋ ਜ਼ੀਰੋ ਸੱਤ ਨੂੰ ਸੁਣੋ ਸੁਣੋ ਤੁਸੀਂ। ਉਹ ਕਹਿੰਦੇ ਕਿ ਭਰਤੀ ਕਮੇਟੀ ਵਾਲਿਆਂ ਦਾ ਵੀ ਇੱਕ ਵੱਡਾ ਲੀਡਰ ਆ ਰਿਹਾ।
ਹੂੰ
ਮਲੂਕ ਸਿੰਘ ਜੀ, ਅਸੀਂ ਜੁਰਮਾਨਾ ਲਾ ਦੇਣਾ ਜੇ ਤੁਹਾਡੀ ਖਬਰ ਸੱਚ ਨਾ ਹੋਈ ਤਾਂ। ਦੇਖ ਲਓ ਤੁਸੀਂ ਅਕਾਲੀ ਹੋ ਤੇ ਦੇਖਿਓ ਹੁਣ ਕਿਤੇ।
ਵੈਸੇ ਕਮਾਲ ਹੀ ਹੋ ਜਾਣਾ ਜੀ, ਇਹ ਗੱਲ ਸੱਚੀ ਸੱਚ ਹੁੰਦੀ ਹੈ ਜੀ।
ਨਹੀਂ ਬਈ ਅਕਾਲੀ ਆ ਇਹ, ਬਹੁਤ ਡੂੰਘੀ।
ਇੱਕ ਤਾਂ ਨੇੜੇ ਵਾਲੇ ਤੇ ਕੱਲ ਰੁਚੀ ਵਾਲੇ।
ਜੜਾਂ ਵਾਲੇ ਬੰਦੇ ਆ। ਹਾਂਜੀ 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 ਸਹੀ। ਇਹ ਇੱਕ ਕੁਲਰੀਆ ਸਾਹਿਬ ਕਹਿ ਰਹੇ ਆ, ਇੰਟਰਸਟਿੰਗ ਚੀਜ਼ਾਂ ਹੁੰਦੀਆਂ ਨੇ ਇਹ।
ਹੂੰ। ਜੀ।
ਮਲਹੋਤਰਾ ਜੀ ਯਾਨੀ ਬੀਬੀ ਜੀ, ਟਿਕਟ ਦਾ ਉਹਨਾਂ ਨੂੰ ਵਾਅਦਾ ਕੀਤਾ ਗਿਆ ਸੀਗਾ। ਅਕਾਲੀ ਦਲ ਨੂੰ ਇਹ ਸੀ ਕਿ ਆਮ ਆਦਮੀ ਪਾਰਟੀ ਦੀ ਵੱਡੀ ਲੀਡਰ ਸੂਬਾ ਲੈਵਲ ਦੀ ਉਹ ਸ਼ਾਮਲ ਕਰਵਾ ਲਈ ਹੈ। ਮਤਲਬ ਸਾਫ਼ ਹੈ ਇਹਨਾਂ ਦੇ ਕਹਿਣ ਦਾ ਕਿ ਉਹਨਾਂ ਨੂੰ ਟਿਕਟ ਦਾ ਵਾਅਦਾ ਦੇ ਦਿੱਤਾ ਗਿਆ ਕਿ ਤੁਹਾਨੂੰ ਟਿਕਟ ਮਿਲ ਜਾਏਗੀ।
ਹੂੰ। ਜੀ।
ਠੀਕ ਹੈ ਜੀ, ਉਹਨਾਂ ਨੂੰ ਵੀ ਲੱਗਿਆ ਹੋਵੇਗਾ ਕਿ ਮੈਨੂੰ ਇੱਕ ਪਲੇਟਫਾਰਮ ਮਿਲੇਗਾ, ਤੇ ਅਕਾਲੀ ਦਲ ਨੂੰ ਇਸ ਗੱਲ ਦੀ ਕਿਤੇ ਨਾ ਕਿਤੇ ਖੁਸ਼ੀ ਹੋਏਗੀ ਕਿ ਇੱਕ ਵੱਡਾ ਚਿਹਰਾ ਅਸੀਂ ਆਮ ਆਦਮੀ ਪਾਰਟੀ ਚੋਂ ਨਿਕਲਿਆ ਜਿਹੜਾ ਉਹ ਸ਼ਾਮਲ ਕਰਵਾ ਲਿਆ, ਉਹਦੇ ਨਾਲ ਸਾਡਾ ਵਜ਼ਨ ਵਧੇਗਾ।
ਹੂੰ। ਹੂੰ ਜੀ ਜੀ ਚਲੋ ਦੋਨੋਂ ਪਾਸੇ ਫਾਇਦਾ ਹੀ ਫਾਇਦਾ ਜੇ ਇਸ ਤਰ੍ਹਾਂ ਹੁੰਦਾ ਤੇ। ਫਿਰ ਮੈਂ ਕੱਲ੍ਹ ਇੱਕ ਆਡੀਓ ਦੀ ਗੱਲ ਕਰ ਰਿਹਾ ਸੀਗਾ ਜੀ, ਪ੍ਰਭ ਦਾਸੂਵਾਲ ਵਾਲੀ ਤੇ ਵਕੀਲ ਵਾਲੀ, ਕਹਿੰਦੇ ਵੀ ਬਰੂਨੋ ਧਵਨ ਉਹਦਾ ਨਾਮ ਸੀ ਤੇ ਵੀ ਫੜ ਲਿਆ ਅੱਜ, ਗ੍ਰਿਫਤਾਰ ਕਰ ਲਿਆ ਉਹਨੂੰ। ਤੇ ਉਹ ਤੇ ਆਪਦੇ
ਬਰੋਨੋ ਵਾਲੇ ਵੀ ਗੱਲ ਕਰਦੇ ਆ, ਮਲੂਕ ਸਿੰਘ ਕਹਿੰਦੇ ਜੀ ਪਤਾ ਲੱਗ ਗਿਆ ਸੀਗਾ ਜੀ, ਕਹਿੰਦੇ ਕਿ ਚਲੋ ਠੀਕ ਹੈ ਜੀ,
ਭਰਾਵਾ ਐ ਜੇ ਤੁਸੀਂ ਨਾ ਲਿਖਿਆ ਕਰੋ। ਇਹ ਪਹਿਲਾਂ ਹੁਣੇ ਕਹਿ ਰਹੇ ਸੀ ਰੂਪਾਨੀ ਸਾਹਿਬ ਨਾਲ ਗੱਲ ਹੋਈ ਹੈ ਤੇ ਹੁਣੇ ਚਲੋ।
ਸਹੀ। ਨਹੀਂ ਨਹੀਂ ਚਲੋ ਜੀ, ਆਪਾਂ ਤੋਰੀਏ ਗੱਲਬਾਤ।
ਜੀ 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 ਆਪਾਂ ਤੇ ਬਰੂਨੋ ਤੇ ਆ ਜਾਈਏ, ਬਰੂਨੋ ਦੀ ਗੱਲ ਕਰ ਲਈਏ। ਬਰੂਨੋ ਕਹਿੰਦੇ ਵੀ ਆਪਦੇ ਭਰਾ ਦੇ ਚੱਕਰ ਪਾਉਣ ਨੂੰ ਫਿਰਦਾ ਸੀ, ਦੂਰ ਵਾਲੇ ਤਾਂ ਬਾਅਦ ਦੀ ਗੱਲ ਹੈ।
ਬਰੂਨੋ ਦੇਖੋ, ਕੱਲ ਆਪਾਂ ਗੱਲ ਕੀਤੀ ਸੀ ਵਕੀਲ ਦੀ, ਉਹ ਜਿਹੜੀ ਕਥਿਤ ਆਡੀਓ ਹੈ, ਉਹ ਅੱਜ ਮੇਰੇ ਖਿਆਲ ਦੇ ਨਾਲ ਖਬਰਾਂ ਵੀ ਲੱਗ ਗਈਆਂ ਤੇ ਕੱਲ ਪ੍ਰੈਸ ਕਾਨਫਰੰਸ ਵੀ ਕਰ ਦਿੱਤੀ ਸੀ ਪੁਲਿਸ ਨੇ
ਹੂੰ। ਜੀ। ਹੂੰ। ਜੀ।
ਕਿ ਮਾਝੇ ਦੇ ਵਿੱਚ ਨਾ ਦੇਖੋ ਕਈ ਗੈਂਗਸਟਰ ਨੇ ਇਸ ਵੇਲੇ ਜਿਹੜੇ ਬਹੁਤ ਵੱਡੇ ਪੱਧਰ ਤੇ ਸਰਗਰਮ ਨੇ, ਖਾਸ ਤੌਰ ਤੇ ਵਸੂਲੀਆਂ ਦੇ ਮਾਮਲੇ 'ਚ।
ਜੀ।
ਜੱਗੂ ਭਗਵਾਨਪੁਰੀਆ ਤਾਂ ਸੀਗਾ, ਕੁਝ ਹੋਰ ਨੇ ਉਸ ਏਰੀਏ ਦੇ, ਬਟਾਲਾ ਸਾਈਡ ਦੇ, ਇੱਧਰਲੀ ਸਾਈਡ ਦੇ, ਫਿਰ ਅੰਮ੍ਰਿਤਸਰ ਦੇ ਆ ਗਏ ਬਥੇਰੇ।
ਹੂੰ।
ਫਿਰ ਉਸ ਤੋਂ ਇਲਾਵਾ ਜੇ ਉਰਾਂ ਨੂੰ ਤੁਸੀਂ ਥੱਲੇ ਨੂੰ ਆਓਗੇ, ਹਰੀਕੇ ਵਾਲੀ ਸਾਈਡ ਨੂੰ, ਇੱਧਰ ਨੂੰ ਪੱਟੀ ਵਾਲੀ ਸਾਈਡ ਨੂੰ, ਤਾਂ ਇੱਧਰ ਵੀ ਦੋ ਤਿੰਨ ਨਾਮ ਬੜੇ, ਇੱਕ ਬੱਲ ਹੈ, ਇੱਕ ਦਾਸੂਵਾਲ ਹੈ, ਇੱਕ ਲੰਡਾ, ਇਹ ਇੱਦਾਂ ਦੇ ਨਾਂ ਆ ਜਿਨ੍ਹਾਂ ਚੋਂ ਬਹੁਤੇ ਹੁਣ ਬਾਹਰ ਨਿਕਲ ਗਏ ਨੇ, ਇਹ ਵੀ ਬਾਹਰ ਹੀ ਨੇ ਜ਼ਿਆਦਾਤਰ।
ਹੂੰ। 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 ਜੀ। ਹੂੰ।
ਤੇ ਇੱਥੋਂ ਵਸੂਲੀ ਦਾ ਕੰਮ ਜਿਹੜਾ ਬਹੁਤ ਜ਼ੋਰਦਾਰ ਤਰੀਕੇ ਨਾਲ।